ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਸਾਖੀ ਦੇ ਮਾਧਿਅਮ ਰਾਹੀਂ ਗੁਰੂ ਸਾਹਿਬਾਨ ਜੀ ਦੇ ਜੀਵਨ ਬਾਰੇ ਜਾਣਗੇ ਜਾਣਾਂਗੇ ਭਾਗ ਇੱਕੀ, ਭਾਈ ਬੁੱਧੂ ਦੀ ਕਥਾ। ਲਾਹੌਰ ਵਿੱਚ ਭਾਈ ਬੁੱਧੂ ਗੁਰੂ ਜੀ ਦਾ ਸਿੱਖ ਨਿਵਾਸ ਕਰਦਾ ਸੀ, ਜੋ ਇੱਟਾਂ ਦੇ ਪਜਾਵੇ ਚਾੜ੍ਹ ਕੇ ਵਪਾਰ ਕਰਿਆ ਕਰਦਾ ਸੀ। ਇੱਕ ਵਾਰ ਉਸਨੇ ਬੜਾ ਡਬਲ ਪਜਾਵਾ ਚਾੜ੍ਹਿਆ, ਜਿਸ ਵਾਸਤੇ ਉਸਨੇ ਬਾਣੀਆਂ ਪਾਸੋਂ ਬਹੁਤ ਕਰਜ਼ਾ ਚੁੱਕ ਕੇ ਪਜਾਵੇ 'ਤੇ ਖਰਚ ਕੀਤਾ। ਗੁਰੂ ਘਰ ਦੇ ਭਾਈ ਬੁੱਧੂ ਦੀ ਅਤਿਅੰਤ ਸਰਧਾ, ਨਿੱਤ ਹੀ ਸਤਿਗੁਰਾਂ ਦੇ ਚਰਨਾਂ ਦਾ ਧਿਆਨ ਕਰਕੇ ਸਤਿਨਾਮ ਦਾ ਜਾਪ ਕਰਦਾ ਰਹਿੰਦਾ। ਆਏ ਗਏ ਸਿੱਖਾਂ ਦੀ ਤਨੋਂ ਮਨੋਂ ਹੋ ਕੇ ਸੇਵਾ ਕਰਦਾ। ਜਦ ਆਵਾ ਬੀੜ ਕੇ ਤਿਆਰ ਕੀਤਾ, ਹੁਣ ਅਗਨੀ ਲਗਾਉਣੀ ਸੀ, ਤਾਂ ਮਨ ਵਿੱਚ ਉਮੰਗ ਆਈ ਕਿ ਪਹਿਲਾਂ ਸਤਿਗੁਰਾਂ ਪਾਸੋਂ ਵਰ ਲੈ ਲਈਏ। ਇਹ ਸੋਚ ਕੇ ਯਥਾ ਸ਼ਕਤੀ ਭੇਟਾ ਲੈ ਕੇ ਅੰਮ੍ਰਿਤਸਰ ਨੂੰ ਤੁਰ ਪਿਆ। ਸਤਿਗੁਰ ਦੀਵਾਨ ਸਜਾ ਕੇ ਸਤਿਨਾਮ ਦਾ ਉਪਦੇਸ਼ ਕਰ ਰਹੇ ਸਨ। ਭਾਈ ਬੁੱਧੂ ਨੇ ਸਤਿਗੁਰਾਂ ਅੱਗੇ ਭੇਟਾ ਰੱਖ ਕੇ ਮੱਥਾ ਟੇਕਿਆ ਅਰ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮੈਂ ਪਜਾਵੇ ਉੱਪਰ ਬਹੁਤ ਰੁਪਇਆ ਖਰਚ ਕੀਤਾ ਹੈ। ਆਪ ਦੇ ਭਰੋਸੇ 'ਤੇ ਹੀ ਮੇਰੀ ਜ਼ਿੰਦਗੀ ਹੈ। ਮੈਂ ਸਦਾ ਹੀ ਗੁਰੂ ਘਰ ਦਾ ਦਾਸ ਹਾਂ। ਆਪ ਕਿਰਪਾ ਕਰਕੇ ਆਵੇ ਦੇ ਪੱਕ ਜਾਣ ਦਾ ਬਚਨ ਕਰੋ। ਮੈਂ ਆਪ ਦੀ ਸ਼ਰਨ ਹਾਂ। ਗੁਰੂ ਜੀ ਨੇ ਨਿਮਰਤਾ ਪੂਰਵਕ ਬੇਨਤੀ ਸੁਣ ਕੇ ਪ੍ਰਸੰਨ ਹੋ ਕੇ ਬਚਨ ਕੀਤਾ, ਭਾਈ ਬੁੱਧੂ, ਸਤਿਗੁਰੂ ਨਾਨਕ ਦੇਵ ਦੇ ਚਰਨਾਂ ਦਾ ਧਿਆਨ ਰੱਖੋ, ਤੁਹਾਡਾ ਆਵਾ ਪੱਕ ਕੇ ਲਾਲ ਹੋ ਜਾਵੇਗਾ। ਭਾਈ ਬੁੱਧੂ ਗੁਰੂ ਜੀ ਦੇ ਚਰਨਾਂ 'ਤੇ ਮੱਥਾ ਟੇਕ ਕੇ ਅਤੇ ਆਗਿਆ ਪਾ ਕੇ ਲਾਹੌਰ ਨੂੰ ਰਵਾਨਾ ਹੋਇਆ। ਪਜਾਵੇ ਨੂੰ ਜਾ ਕੇ ਅੱਗ ਦੇ ਦਿੱਤੀ। ਜਦ ਆਵਾ ਪੱਕ ਕੇ ਲਾਲ ਹੋ ਗਿਆ ਤਾਂ ਉਸਨੇ ਇੱਟਾਂ ਕੱਢ ਕੇ ਵੇਖੀਆਂ, ਬੜਾ ਖੁਸ਼ ਹੋਇਆ। ਇਰਾਦਾ ਕੀਤਾ ਕਿ ਗੁਰੂ ਸਿੱਖਾਂ ਨੂੰ ਪ੍ਰਸ਼ਾਦਾ ਕਰਕੇ ਫਿਰ ਆਵੇ ਨੂੰ ਫੋਲਣਾ ਹੈ। ਬਹੁਤ ਸਾਰੀ ਰਸਦ ਲਿਆ ਕੇ ਖੀਰ ਆਦਿਕ ਪਕਵਾਨ ਦੀ ਤਿਆਰੀ ਕੀਤੀ। ਬੜੇ ਪ੍ਰੇਮ ਨਾਲ ਪ੍ਰਸ਼ਾਦਾ ਤਿਆਰ ਕਰਕੇ ਗੁਰਸਿੱਖਾਂ ਨੂੰ ਸੱਦਿਆ ਅਤੇ ਪੰਗਤ ਲਗਾ ਕੇ ਅਰਦਾਸਾਂ ਸੋਧ ਕੇ ਥਾਲ ਪਰੋਸੇ। ਗੁਰੂ ਸਿੱਖਾਂ ਨੇ ਪ੍ਰਸੰਨ ਹੋ ਕੇ ਪ੍ਰਸ਼ਾਦ ਛਕਿਆ। ਜਦ ਸਿੱਖ ਪ੍ਰਸ਼ਾਦ ਛਕ ਚੁੱਕੇ ਅਤੇ ਹੱਥ ਧੁਆ ਦਿੱਤੇ ਗਏ ਤਾਂ ਇੱਕ ਗਰੀਬ ਸਿੱਖ ਕਾਹਲਾ ਕਾਹਲਾ ਆਇਆ ਅਤੇ ਕਹਿਣ ਲੱਗਾ, ਭਾਈ ਬੁੱਧੂ ਸ਼ਾਹ, ਪ੍ਰਸ਼ਾਦਾ ਦੇ, ਇਸ ਵਕਤ ਭੁੱਖ ਬਹੁਤ ਤੰਗ ਕਰ ਰਹੀ ਹੈ। ਸਿੱਖ ਨੇ ਇਸ ਪ੍ਰਕਾਰ ਪੰਜ ਸੱਤ ਵੇਰ ਉੱਚੀ ਉੱਚੀ ਪੁਕਾਰ ਕੇ ਆਵਾਜ਼ ਦਿੱਤੀ। ਭਾਈ ਬੁੱਧੂ ਬੋਲਿਆ, ਕਿਉਂ ਰੌਲਾ ਪਾਇਆ ਹੋਇਆ ਹੈ? ਹੁਣ ਵਰਤ ਚੁੱਕਾ ਹੈ। ਸਿੱਖ ਨੇ ਫੇਰ ਆਖਿਆ, ਮੈਂ ਰਾਤ ਦਾ ਪ੍ਰਸ਼ਾਦਾ ਛਕਿਆ ਹੋਇਆ ਹੈ, ਇਸ ਵਕਤ ਤੱਕ ਕਿਧਰੋਂ ਨਹੀਂ ਮਿਲਿਆ, ਕਿਰਪਾ ਕਰਕੇ ਪ੍ਰਸ਼ਾਦਾ ਛਕਾ ਦੇ, ਤੇਰਾ ਜੱਗ ਸੰਪੂਰਨ ਹੋ ਜਾਵੇ, ਗੁਰੂ ਤੇਰੀ ਕਮਾਈ ਵਿੱਚ ਬਰਕਤ ਪਾਵੇ।
ਭਾਈ ਬੁੱਧੂ ਨੇ ਝਿੜਕ ਕੇ ਆਖਿਆ, "ਬਹੁਤ ਨਾ ਬਕ, ਤੈਨੂੰ ਦਿੱਤਿਆਂ ਹੀ ਮੇਰਾ ਜੱਗ ਪੂਰਨ ਹੋਣਾ ਹੈ, ਚੱਲ ਅੱਗੇ ਹੋ, ਪਹਿਲਾਂ ਆ ਜਾਣਾ ਸੀ।" ਇਸ ਤਰ੍ਹਾਂ ਦੀਆਂ ਝਿੜਕਾਂ ਸੁਣ ਕੇ ਸਿੱਖ ਦਾ ਮਨ ਬੁਝ ਗਿਆ। ਜਦ ਬਾਕੀ ਸੰਗਤ ਨੇ ਪ੍ਰਸ਼ਾਦ ਛਕਣ ਦੀ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ, ਆਪ ਜੀ ਦੇ ਸਿੱਖ ਨੇ ਪ੍ਰਸ਼ਾਦ ਛਕਾਇਆ ਹੈ, ਆਪ ਨੇ ਪ੍ਰਵਾਨ ਕਰਨਾ ਅਰ ਇਸ ਦਾ ਆਵਾ ਪੱਕ ਕੇ ਲਾਲ ਹੋ ਜਾਵੇ। ਪਾਸੋਂ ਉਹ ਗਰੀਬ ਸਿੱਖ ਬੋਲ ਉੱਠਿਆ, "ਕਦੀ ਨਹੀਂ ਪੱਕਣਾ ਆਵਾ, ਕੱਚਾ ਹੀ ਰਹੇਗਾ।" ਭਾਈ ਬੁੱਧੂ ਨੂੰ ਬਹੁਤ ਗੁੱਸਾ ਲੱਗਾ, ਕਹਿਣ ਲੱਗਾ, "ਗੁਰੂ ਜੀ ਦਾ ਬਚਨ ਤੇ ਸੰਗਤ ਦਾ ਬਚਨ ਅਟੱਲ ਹੈ, ਕਦੇ ਨਹੀਂ ਮਿਟ ਸਕਦਾ। ਤੂੰ ਐਡਾ ਉੱਲਿਆ ਹੈ ਤਾਂ ਮੰਗਣ ਹੀ ਕਾਹਨੂੰ ਚੜ੍ਹਿਆ ਸੈਂ, ਚੱਲ ਅੱਗੋਂ ਹਟ, ਅੱਖਾਂ ਤੋਂ ਦੂਰ ਹੋ।" ਗਰੀਬ ਸਿੱਖ ਬੋਲਿਆ, "ਭਾਵੇਂ ਗੁਰੂ ਜੀ ਦਾ ਬਚਨ ਖਾਲੀ ਨਹੀਂ ਜਾ ਸਕਦਾ, ਪਰ ਗੁਰੂ ਜੀ ਆਪਣੇ ਸਿੱਖਾਂ ਦਾ ਬਚਨ ਵੀ ਖਾਲੀ ਨਹੀਂ ਜਾਣ ਦਿੰਦੇ। ਤੂੰ ਜ਼ੋਰ ਲਾ ਲੈ ਖਾਂ, ਜੇ ਕਦੀ ਵੀ ਆਵਾ ਪੱਕ ਜਾਵੇ।" ਇਹ ਕਹਿ ਕੇ ਸਿੱਖ ਚਲਾ ਗਿਆ। ਘਰ ਦੇ ਲੰਗਰ ਪਾਣੀ ਦੀ ਸੇਵਾ ਤੋਂ ਵਿਹਲਾ ਹੋ ਕੇ ਬੁੱਧੂ ਸ਼ਾਹ ਆਪਣੇ ਆਵੇ 'ਤੇ ਪਹੁੰਚਾ ਅਰ ਫੋਲਣ ਦਾ ਹੁਕਮ ਦਿੱਤਾ। ਜਿੰਨਾ ਵੀ ਆਵਾ ਫੋਲੀ ਜਾਵੇ, ਸਭ ਪੀਲਾ ਹੀ ਨਿਕਲਦਾ ਆਵੇ। ਭਾਈ ਬੁੱਧੂ ਦਾ ਰੰਗ ਵੀ ਪੀਲਾ ਪੈ ਗਿਆ। ਬਹੁਤ ਘਬਰਾਇਆ, ਕਿਉਂਕਿ ਸਭ ਪਦਾਰਥ ਲੱਗਾ ਹੋਇਆ ਐਵੇਂ ਗਿਆ। ਕਰਜ਼ਾ ਕਿੱਥੋਂ ਲੱਥੇ। ਵਿਚਾਰਨ ਲੱਗਾ, ਇਹ ਕੀ ਬਣਿਆ, ਗੁਰੂ ਜੀ ਦਾ ਬਚਨ ਖਾਲੀ ਗਿਆ, ਉਸ ਸਿੱਖ ਦਾ ਸਰਾਪ ਪੂਰਾ ਹੋ ਗਿਆ। ਸਾਰਾ ਆਵਾ ਫੋਲਿਆ, ਮਗਰ ਕੱਚਾ ਹੀ ਪਾਇਆ। ਮਨ ਬੁਝ ਗਿਆ, ਅੰਮ੍ਰਿਤਸਰ ਨੂੰ ਉੱਠ ਨੱਠਾ। ਗੁਰੂ ਜੀ ਦੇ ਹਜ਼ੂਰ ਪਹੁੰਚ ਕੇ ਚਰਨਾਂ 'ਤੇ ਡਿੱਗ ਪਿਆ, ਅੱਖਾਂ ਵਿੱਚ ਅੱਥਰੂ ਭਰ ਲਿੱਤੇ। ਗੁਰੂ ਜੀ ਨੇ ਧੀਰਜ ਦੇ ਕੇ ਪੁੱਛਿਆ, "ਭਾਈ ਬੁੱਧੂ, ਕੀ ਕਾਰਨ ਹੈ?" ਭਾਈ ਬੁੱਧੂ ਨੇ ਬੇਨਤੀ ਕੀਤੀ, "ਸੱਚੇ ਪਾਤਸ਼ਾਹ, ਆਪ ਦਾ ਬਚਨ ਸੀ ਕਿ ਆਵਾ ਪੱਕ ਜਾਵੇਗਾ, ਮਗਰ ਕੱਚਾ ਹੀ ਰਹਿ ਕੱਚਾ ਹੀ ਰਿਹਾ। ਹੁਣ ਮੈਂ ਕਿਸ ਤਰ੍ਹਾਂ ਕਰਜ਼ਾ ਉਤਾਰਾਂਗਾ?" ਗੁਰੂ ਜੀ ਬੋਲੇ, "ਕਿਸੇ ਗੁਰਸਿੱਖ ਦਾ ਸਰਾਪ ਨਹੀਂ ਹੋਇਆ?" ਭਾਈ ਬੁੱਧੂ ਜੀ ਬੋਲੇ, "ਸੱਚੇ ਪਾਤਸ਼ਾਹ, ਹੋਇਆ ਹੈ।" ਆਪਣੇ ਸਾਰੀ ਬੀਤੀ ਵਾਰਤਾ ਸੁਣਾਈ। ਗੁਰੂ ਜੀ ਬੋਲੇ, "ਬੱਸ, ਇਹੋ ਹੀ ਕਾਰਨ ਹੈ, ਤੇਰਾ ਆਵਾ ਪੱਕ ਕੇ ਫੇਰ ਕੱਚਾ ਹੋ ਗਿਆ ਹੈ। ਸਾਡੇ ਵਾਕਾਂ ਨੂੰ ਗੁਰੂ ਘਰ ਦੇ ਸਿੱਖ ਮੇਟ ਸਕਦੇ ਹਨ, ਮਗਰ ਗੁਰੂ ਸਿੱਖਾਂ ਦੇ ਵਾਕ ਮੇਟਣ ਨੂੰ ਅਸੀਂ ਸਮਰੱਥ ਨਹੀਂ, ਕਿਉਂਕਿ ਅਸੀਂ ਸਦਾ ਹੀ ਆਪਣਿਆਂ ਭਗਤਾਂ ਪ੍ਰੇਮੀਆਂ ਦੇ ਅਧੀਨ ਹਾਂ। ਅੱਛਾ, ਤੁਸੀਂ ਵੀ ਗੁਰੂ ਘਰ ਦੇ ਸੇਵਕ ਹੋ, ਜਾਓ, ਆਵੇ ਨੂੰ ਸਮੇਟ ਲਓ, ਤੁਹਾਡੀਆਂ ਕੱਚੀਆਂ ਇੱਟਾਂ ਪੱਕੇ ਦੇ ਭਾਅ 'ਤੇ ਵਿਕ ਜਾਣਗੀਆਂ, ਸਭ ਕਰਜ਼ਾ ਲੱਥ ਕੇ ਬਹੁਤ ਨਫ਼ਾ ਪ੍ਰਾਪਤ ਹੋਵੇਗਾ। ਅੱਗੇ ਤੋਂ ਲੈ ਕੇ ਕਿਸੇ ਗੁਰਸਿੱਖ ਦਾ ਅਨਾਦਰ ਨਹੀਂ ਕਰਨਾ, ਗੁਰਸਿੱਖਾਂ ਨੂੰ ਸਾਡਾ ਹੀ ਰੂਪ ਸਮਝ ਕੇ ਸੇਵਾ ਕਰਨੀ।
ਇਹ ਬਚਨ ਸੁਣ ਕੇ ਭਾਈ ਬੁੱਧੂ ਨਮਸਕਾਰ ਕਰਕੇ ਘਰ ਆਇਆ। ਕਰਤਾਰ ਦੀ ਨੇਤ ਨਾਲ ਅਜਿਹੀ ਬਾਰਸ਼ ਹੋਈ ਕਿ ਕਿਲੇ ਦੀ ਕਿਲ੍ਹੇ ਦੀ ਦੀਵਾਰ ਡਿੱਗ ਪਈ। ਸੂਬੇ ਲਾਹੌਰ ਵੱਲੋਂ ਹੁਕਮ ਹੋਇਆ ਕਿ ਜਿਸ ਵੀ ਜਿੱਥੇ ਵੀ ਇੱਟਾਂ ਮਿਲਣ, ਲਿਆ ਕੇ ਜਲਦੀ ਮੁਰੰਮਤ ਕਰੋ। ਮਗਰ ਸਿਵਾਏ ਬੁੱਧੂ ਸ਼ਾਹ ਦੇ ਆਵੇ ਤੋਂ ਹੋਰ ਕਿਧਰੇ ਇੱਟ ਤਿਆਰ ਨਹੀਂ ਸੀ। ਸੋ ਸਾਰੀ ਦੀ ਸਾਰੀ ਇੱਟ ਬੁੱਧੂ ਸ਼ਾਹ ਦੀ ਪੱਕੀ ਤੇ ਪੱਕੀ ਦੇ ਭਾਅ 'ਤੇ ਖਰੀਦੀ ਗਈ। ਭਾਈ ਬੁੱਧੂ ਨੂੰ ਬਹੁਤ ਨਫ਼ਾ ਹੋਇਆ, ਸਭ ਕਰਜ਼ਾ ਵੀ ਲਹਿ ਗਿਆ। ਉਸ ਦਿਨ ਤੋਂ ਭਾਈ ਬੁੱਧੂ ਨੂੰ ਗੁਰੂ ਘਰ ਦੇ ਅਰ ਗੁਰਸਿੱਖਾਂ 'ਤੇ ਬਹੁਤ ਭਰੋਸਾ ਬੱਝ ਗਿਆ। ਦਸਵੰਧ ਭੇਟਾ ਲੈ ਕੇ ਭਾਈ ਬੁੱਧੂ ਗੁਰੂ ਜੀ ਦੇ ਹਜ਼ੂਰ ਆਇਆ। ਨਮਸਕਾਰ ਕਰਕੇ ਭੇਟਾ ਅੱਗੇ ਰੱਖ ਦਿੱਤੀ। ਹੱਥ ਜੋੜ ਕੇ ਬੋਲਿਆ, ਸੱਚੇ ਪਾਤਸ਼ਾਹ, ਆਪ ਦੀ ਮੁੱਢੋਂ ਦੀ ਵਾਦੀ ਚੱਲੀ ਆਉਂਦੀ ਹੈ। ਜਦ ਤੁਸਾਂ ਦੁਰਯੋਧਨ ਨੂੰ ਆਖਿਆ ਸੀ ਕਿ ਅਸੀਂ ਪ੍ਰਤਿੱਗਿਆ ਕਰ ਲਈ ਹੈ, ਸੋ ਅਸੀਂ ਯੁੱਧ ਵਿੱਚ ਸ਼ਸਤਰ ਨਹੀਂ ਪਕੜਨਾ, ਤੇ ਆਪ ਦੇ ਭਗਤ ਭੀਸ਼ਮ ਪਿਤਾਮਾ ਨੇ ਪ੍ਰਤਿੱਗਿਆ ਕਰ ਲਈ ਸੀ ਕਿ ਮੈਂ ਸ੍ਰੀ ਕ੍ਰਿਸ਼ਨ ਦੇ ਹੱਥ ਸ਼ਸਤਰ ਪਕੜਾ ਦੇਣੇ ਹਨ, ਸੋ ਤੁਸੀਂ ਆਪਣੀ ਪ੍ਰਤਿੱਗਿਆ ਝੂਠੀ ਕਰ ਲਈ। ਮੈਂ ਆਪਣੇ ਭਗਤਾਂ ਦੀ ਪ੍ਰਤਿੱਗਿਆ ਪੂਰੀ ਕਰਨ ਵਾਸਤੇ ਸ਼ਸਤਰ ਪਕੜ ਲਿਆ ਸੀ। ਇਸੇ ਤਰ੍ਹਾਂ ਹੀ ਮੇਰੇ ਕਾਰਜ ਵਿੱਚ ਕੀਤਾ ਹੈ। ਗੰਗਾ ਰਾਮ ਬ੍ਰਾਹਮਣ ਨੂੰ ਸਿੱਖੀ ਬਖਸ਼ੀ। ਨਗਰ ਬਠਿੰਡੇ ਦਾ ਰਹਿਣ ਵਾਲਾ ਇੱਕ ਗੰਗਾ ਰਾਮ ਨਾਮ ਦਾ ਬ੍ਰਾਹਮਣ ਅੰਨ ਦਾ ਵਪਾਰ ਕਰਦਾ ਸੀ। ਇੱਕ ਵਾਰ ਪੰਜ ਸੌ ਮਣ ਬਾਜਰਾ ਲੈ ਕੇ ਵੇਚਣ ਲਈ ਤੁਰਿਆ। ਦਰਿਆਏ ਸਤਲੁਜ ਤੋਂ ਲੰਘ ਕੇ ਦਰਿਆਏ ਬਿਆਸ ਦੇ ਕੰਢੇ ਪਹੁੰਚਾ। ਉੱਥੇ ਲੋਕਾਂ ਨੂੰ ਪੁੱਛਣ ਲੱਗਾ ਕਿ ਕੋਈ ਅਜਿਹਾ ਨਗਰ ਦੱਸੋ ਜਿੱਥੇ ਮੇਰਾ ਬਾਜਰਾ ਵਿਕ ਜਾਵੇ। ਲੋਕਾਂ ਨੇ ਆਖਿਆ ਕਿ ਤੂੰ ਸੁਲਤਾਨਵਿੰਡ ਦੇ ਚੱਕ ਚਲਾ ਜਾ, ਉੱਥੇ ਸ੍ਰੀ ਗੁਰੂ ਅਰਜਨ ਦੇਵ ਜੀ ਸਰੋਵਰ ਦੀ ਕਾਰ ਕਰਵਾ ਰਹੇ ਹਨ। ਸੈਂਕੜੇ ਰਾਜ ਮਜ਼ਦੂਰ, ਕਾਰੀਗਰ, ਸਿੱਖ ਸੇਵਕ ਲੱਗੇ ਹੋਏ ਹਨ। ਲੰਗਰ ਬੇਅੰਤ ਚੱਲਦਾ ਹੈ। ਉੱਥੇ ਤੇਰਾ ਸਾਰਾ ਬਾਜਰਾ ਵਿਕ ਜਾਵੇਗਾ। ਇਹ ਸੁਣ ਕੇ ਗੰਗਾ ਰਾਮ ਨੇ ਚੱਕ ਨੂੰ ਰੁਖ਼ ਕਰ ਦਿੱਤਾ। ਜਦ ਸਦਾਸਰ ਵਿੱਚ ਪਹੁੰਚੇ, ਗੱਡਿਆਂ ਨੂੰ ਇੱਕ ਜਗ੍ਹਾ ਲਗਾ ਕੇ ਗੁਰੂ ਜੀ ਦੇ ਦਰਸ਼ਨ ਨੂੰ ਆਇਆ। ਅੱਗੇ ਸਰੋਵਰ 'ਤੇ ਬੜੀ ਰੌਣਕ ਦੇਖੀ। ਕੋਈ ਚੂਨਾ ਕਲੀ ਦੀਆਂ ਚੱਕੀਆਂ ਹੀ ਪੀਸ ਰਹੇ ਸਨ ਤੇ ਕਈ ਇੱਟਾਂ ਹੀ ਢੋਅ ਰਹੇ ਸਨ, ਕਈ ਮਿੱਟੀ ਦੀਆਂ ਟੋਕਰੀਆਂ ਚੁੱਕੀ ਜਾ ਰਹੇ ਸਨ। ਸੈਂਕੜੇ ਸਿੱਖ ਸੇਵਕਾਂ ਨੂੰ ਕਾਰ ਕਰਦਿਆਂ ਵੇਖ ਸਭ ਦੇ ਮੂੰਹੋਂ ਸਤਿਨਾਮ ਸ੍ਰੀ ਵਾਹਿਗੁਰੂ ਜੀ ਦੀ ਆਵਾਜ਼ ਨਿਕਲ ਰਹੀ ਸੀ। ਗੰਗਾ ਰਾਮ ਇਹ ਅਚਰਜ ਲੀਲਾ ਵੇਖ ਕੇ ਪ੍ਰਸੰਨ ਹੋ ਗਿਆ। ਹੌਲੀ-ਹੌਲੀ ਤੁਰਦਾ ਹੋਇਆ ਗੁਰੂ ਜੀ ਦੇ ਦੀਵਾਨ ਪਾਸ ਪਹੁੰਚਾ। ਅੱਗੇ ਕੀਰਤਨ ਹੋ ਰਿਹਾ ਸੀ। ਸ੍ਰੀ ਗੁਰੂ ਜੀ ਸਿੰਘਾਸਣ 'ਤੇ ਬੈਠੇ ਵਿਸ਼ਨ ਭਗਵਾਨ ਦੇ ਸਮਾਨ ਸੋਭਾ ਪਾ ਰਹੇ ਸਨ। ਦੋਹੀਂ ਪਾਸੀਂ ਸੇਵਾਦਾਰ ਚੌਰ ਫੇਰ ਰਹੇ ਸਨ। ਸਿੱਖ ਭੇਟਾ ਅੱਗੇ ਰੱਖ ਕੇ ਗੁਰੂ ਜੀ ਦੇ ਚਰਨਾਂ 'ਤੇ ਮੱਥਾ ਟੇਕਦੇ ਜਾ ਰਹੇ ਸਨ। ਗੰਗਾ ਰਾਮ ਨੇ ਜਦ ਗੁਰੂ ਜੀ ਦਾ ਦਰਸ਼ਨ ਕੀਤਾ ਤਾਂ ਮਨ ਸ਼ਾਂਤ ਹੋ ਗਿਆ। ਪ੍ਰੇਮਾ ਭਗਤੀ ਭਾਈ ਪਰਬੁੱਲੇ ਸ਼ੁਭ ਕਰਮ ਫਲ ਦੇਣ ਨੂੰ ਤਿਆਰ ਹੋ ਗਏ। ਰਿਹਾ ਨਾ ਗਿਆ, ਨਿਮਰਤਾ ਪੂਰਵਕ ਜਾ ਕੇ ਨਮਸਕਾਰ ਕੀਤੀ ਅਰ ਕੁਝ ਸਮਾਂ ਦੀਵਾਨ ਵਿੱਚ ਬੈਠ ਕੇ ਗੁਰੂ ਜੀ ਦਾ ਸੱਤ ਉਪਦੇਸ਼ ਸੁਣਿਆ। ਮਨ ਦੇ ਕੁਆੜ ਖੁੱਲ੍ਹ ਗਏ। ਜਦ ਦੀਵਾਨ ਦੀ ਸਮਾਪਤੀ ਹੋਈ ਤਾਂ ਗੰਗਾ ਰਾਮ ਡੇਰੇ ਪੁੱਜਾ। ਅੱਗੇ ਨੌਕਰ ਚਾਕਰ ਉਡੀਕ ਕਰ ਰਹੇ ਸਨ। ਗੰਗਾ ਰਾਮ ਨੇ ਜਾ ਕੇ ਸਭ ਨੂੰ ਗੁਰੂ ਘਰ ਦਾ ਜੱਸ ਸੁਣਾਇਆ। ਗੰਗਾ ਰਾਮ ਨੇ ਦੂਸਰੇ ਦਿਨ ਲੰਗਰ ਵੱਲ ਜਾ ਕੇ ਡਿੱਠਾ, ਅੱਗੇ ਸਤਿਨਾਮ ਸਤਿਨਾਮ ਬੋਲਦੇ ਹੋਏ ਸਿੱਖ ਸੇਵਾ ਕਰ ਰਹੇ ਸਨ। ਲੰਗਰ ਬੇਅੰਤ ਵੰਡੀਦਾ ਪਿਆ ਸੀ। ਗੰਗਾ ਰਾਮ ਨੇ ਸਿੱਖਾਂ ਨਾਲ ਆਪਣੇ ਬਾਜਰੇ ਅਨਾਜ ਦੀ ਗੱਲ ਕੀਤੀ। ਦੂਸਰੇ ਦਿਨ ਗੁਰੂ ਜੀ ਦੇ ਭਾਣੇ ਅਨੁਸਾਰ ਅਨਾਜ ਕਿਧਰੋਂ ਨਾ ਆਇਆ, ਜਿਤਨਾ ਅੰਦਰ ਹੈ ਸੀ ਉਹ ਵੀ ਪੱਕ ਕੇ ਵਰਤਿਆ। ਰਾਤ ਲੰਗਰ ਮਸਤਾਨਾ ਰਿਹਾ। ਅਗਲੇ ਦਿਨ ਵੀ ਲੰਗਰ ਮਸਤਾਨਾ ਦੇਖ ਕੇ ਗੰਗਾ ਰਾਮ ਦੇ ਮਨ ਵਿੱਚ ਉਤਸ਼ਾਹ ਪ੍ਰਗਟ ਹੋਇਆ ਕਿ ਅੱਜ ਮੈਂ ਆਪਣਾ ਅਨਾਜ ਵਿੱਚੋਂ ਲੰਗਰ ਕਰਵਾਵਾਂਗਾ। ਉਸ ਨੇ ਸਿੱਖਾਂ ਨੂੰ ਆਖਿਆ। ਸੇਵਕ ਨੇ ਜਾ ਕੇ ਗੁਰੂ ਜੀ ਪਾਸੋਂ ਆਗਿਆ ਮੰਗੀ। ਗੁਰੂ ਜੀ ਨੇ ਹੁਕਮ ਦਿੱਤਾ ਕਿ ਸੌ ਮਣ ਬਾਜਰਾ ਉਸ ਪਾਸੋਂ ਲੈ ਲਵੋ, ਵਿਸਾਖੀ ਦੇ ਮੇਲੇ ਤੋਂ ਬਾਅਦ ਉਸ ਨੂੰ ਰਕਮ ਦੇ ਦਿਆਂਗੇ। ਸਿੱਖਾਂ ਨੇ ਆਣ ਕੇ ਗੰਗਾ ਰਾਮ ਪਾਸੋਂ ਸੌ ਮਣ ਬਾਜਰਾ ਤੁਲਾ ਲਿੱਤਾ ਤੇ ਲੰਗਰ ਪੱਕਣ ਲੱਗਾ, ਜੋ ਪਲੋ-ਪਲੀ ਵਿੱਚ ਸੰਗਤਾਂ ਨੇ ਰਲ ਕੇ ਪੀਸ ਲਿਆ। ਦੂਸਰੇ ਦਿਨ ਫਿਰ ਗੁਰੂ ਜੀ ਨੇ ਹੁਕਮ ਦਿੱਤਾ ਕਿ ਸੌ ਮਣ ਬਾਜਰਾ ਹੋਰ ਖਰੀਦ ਲਵੋ। ਇਸੇ ਤਰ੍ਹਾਂ ਪੰਜ ਦਿਨਾਂ ਵਿੱਚ ਪੰਜ ਸੌ ਮਣ ਬਾਜਰਾ ਗੰਗਾ ਰਾਮ ਪਾਸੋਂ ਲੈ ਲਿਆ। ਉਸ ਤੋਂ ਬਾਅਦ ਬੇਅੰਤ ਅਨਾਜ ਆ ਗਿਆ। ਸਾਰਾ ਦਿਨ ਗੰਗਾ ਰਾਮ ਗੁਰੂ ਜੀ ਦੇ ਦੀਵਾਨ ਦਾ, ਕਦੀ ਕਾਰ ਦੀ ਸੇਵਾ ਦਾ, ਲੰਗਰ ਦਾ ਦਰਸ਼ਨ ਕਰਦਾ ਰਹਿੰਦਾ ਅਰ ਗੁਰੂ ਜੀ ਦਾ ਜੱਸ ਸੁਣ ਕੇ ਗੰਗਾ ਰਾਮ ਨੂੰ ਅਜਿਹਾ ਪ੍ਰੇਮ ਉੱਠਿਆ ਕਿ ਆਪ ਵੀ ਨੌਕਰਾਂ ਸਮੇਤ ਸੇਵਾ ਕਰਨ ਲੱਗ ਗਿਆ। ਸਤਿਨਾਮ ਦਾ ਜਾਪ ਕਰਦਿਆਂ ਮਨ ਸ਼ੀਸ਼ੇ ਵਾਂਗ ਸਾਫ਼ ਹੋ ਗਿਆ। ਕੁਝ ਕੁ ਦਿਨਾਂ ਬਾਅਦ ਵਿਸਾਖੀ ਦਾ ਮੇਲਾ ਭਰਿਆ। ਬੇਅੰਤ ਸੰਗਤਾਂ ਆਈਆਂ। ਪਦਾਰਥਾਂ ਦਾ ਢੇਰ ਲੱਗ ਪਿਆ। ਅਨਾਜ ਦੇ ਗੱਡਿਆਂ ਦੇ ਗੱਡੇ ਆ ਗਏ। ਲੰਗਰ ਜਾਤ-ਪਾਤ ਨੂੰ ਤੋੜ ਕੇ ਵਰਤਣ ਲੱਗਾ। ਗੰਗਾ ਰਾਮ ਇਸ ਪੁਰਬ ਨੂੰ ਦੇਖ ਕੇ ਅਚਰਜ ਰਹਿ ਗਿਆ। ਪੂਰਨ ਗੁਰਸਿੱਖੀ ਦਾ ਪ੍ਰੇਮ ਜਾਗ ਆਇਆ। ਜਦ ਵਿਸਾਖੀ ਤੋਂ ਬਾਅਦ ਸੰਗਤਾਂ ਵਿਦਾ ਹੋ ਕੇ ਚਲੀਆਂ ਗਈਆਂ ਤਾਂ ਗੁਰੂ ਜੀ ਨੇ ਹੁਕਮ ਦਿੱਤਾ ਕਿ ਬਾਜਰੇ ਦੀ ਕੀਮਤ ਚੁਕਾ ਦਿਓ। ਗੰਗਾ ਰਾਮ ਨੂੰ ਸਦਵਾ ਕੇ ਗੁਰੂ ਜੀ ਨੇ ਹੁਕਮ ਦਿੱਤਾ। ਗੰਗਾ ਰਾਮ ਨੇ ਗੁਰੂ ਜੀ ਦੇ ਚਰਨ ਪਕੜ ਲਏ ਅਰ ਬੇਨਤੀ ਕੀਤੀ, "ਸੱਚੇ ਪਾਤਸ਼ਾਹ, ਮੈਨੂੰ ਰਕਮ ਦੀ ਲੋੜ ਨਹੀਂ। ਇਹ ਬਾਜਰਾ ਆਪ ਦੀ ਦੌਲਤ ਸੀ ਜੋ ਗੁਰਸਿੱਖਾਂ ਦੇ ਮੂੰਹ ਪੈ ਗਿਆ ਹੈ। ਆਪ ਮੈਨੂੰ ਸਿੱਖੀ ਉਪਦੇਸ਼ ਦੇ ਕੇ ਨਿਹਾਲ ਕਰੋ।" ਗੁਰੂ ਜੀ ਨੇ ਤਿੰਨ ਵਾਰ ਫੇਰ ਆਖਿਆ ਕਿ ਰਕਮ ਲੈ ਲਓ ਤੇ ਘਰ ਜਾਓ। ਗੰਗਾ ਰਾਮ ਨੇ ਤਿੰਨ ਵਾਰ ਹੀ ਬੇਨਤੀ ਕੀਤੀ, "ਸੱਚੇ ਪਾਤਸ਼ਾਹ, ਸਿੱਖੀ ਦਾਨ ਬਖ਼ਸ਼ ਕੇ ਨਿਹਾਲ ਕਰੋ। ਮੈਂ ਹੁਣ ਘਰ ਜਾਣ ਜੋਗਾ ਨਹੀਂ ਰਿਹਾ। ਆਪ ਦੇ ਘਰ ਦੀ ਹੀ ਸੇਵਾ ਕਰਾਂਗਾ। ਘਰ ਦੇ ਬਾਲ ਬੱਚੇ ਦੇ ਖਾਣ ਲਈ ਆਪ ਆਪ ਦਾ ਬਖ਼ਸ਼ਿਆ ਹੋਇਆ ਸਭ ਕੁਝ ਹੈ।" ਗੁਰੂ ਜੀ ਚੁੱਪ-ਚਾਪ ਕਰ ਰਹੇ। ਦੀਵਾਨ ਦੀ ਸਮਾਪਤੀ ਕਰ ਦਿੱਤੀ। ਗੰਗਾ ਰਾਮ ਡੇਰੇ ਆਇਆ ਅਰ ਸਵਾਸ ਸਵਾਸ ਸਤਿਨਾਮ ਦਾ ਜਾਪ ਕਰਨ ਲੱਗਾ ਤੇ ਸਾਰਾ ਦਿਨ ਨੌਕਰਾਂ ਨੂੰ ਨਾਲ ਲਾ ਕੇ ਗੁਰੂ ਘਰ ਦੀ ਸੇਵਾ ਕਰਿਆ ਕਰੇ। ਜਦ ਫੇਰ ਕੁਝ ਦਿਨ ਬੀਤੇ ਤਾਂ ਗੁਰੂ ਜੀ ਦੀ ਸੇਵਾ ਦੀ ਨਿਗਰਾਨੀ ਕਰ ਰਹੇ ਸਨ ਤਾਂ ਅੱਗੋਂ ਟੋਕਰੀ ਚੁੱਕੀ ਗੰਗਾ ਰਾਮ ਆਉਂਦਾ ਮਿਲਿਆ। ਗੰਗਾ ਰਾਮ ਨੇ ਟੋਕਰੀ ਰੱਖ ਕੇ ਗੁਰੂ ਜੀ ਦੇ ਚਰਨਾਂ 'ਤੇ ਮੱਥਾ ਟੇਕਿਆ। ਗੁਰੂ ਜੀ ਬੋਲੇ, "ਗੰਗਾ ਰਾਮ, ਆਪਣੀ ਰਕਮ ਲੈ ਕੇ ਘਰ ਨੂੰ ਜਾਓ ਤੇ ਬਾਲ ਬੱਚੇ ਦੀ ਸੁੱਧ ਲਵੋ, ਤੁਹਾਨੂੰ ਆਇਆਂ ਨੂੰ ਬਹੁਤ ਦਿਨ ਹੋ ਗਏ ਹਨ।" ਗੰਗਾ ਰਾਮ ਨੇ ਨਿਮਰਤਾ ਨਾਲ ਬੇਨਤੀ ਕੀਤੀ, "ਸੱਚੇ ਪਾਤਸ਼ਾਹ, ਸਿੱਖਾਂ ਸਿੱਖੀ ਦਾਨ ਦੇ ਕੇ ਨਿਹਾਲ ਕਰੋ।" ਗੁਰੂ ਜੀ ਨੇ ਪ੍ਰਸੰਨ ਹੋ ਕੇ ਬਚਨ ਕੀਤਾ, "ਭਾਈ ਗੰਗਾ ਰਾਮ, ਨਿਹਾਲ ਸਤਿਨਾਮ ਦਾ ਜਾਪ ਕਰੋ। ਤੁਹਾਡੀ ਸੇਵਾ ਗੁਰੂ ਘਰ ਵਿੱਚ ਪ੍ਰਵਾਨ ਹੈ। ਹੁਣ ਤੁਸੀਂ ਆਪਣੇ ਘਰ ਨੂੰ ਜਾਓ, ਉੱਥੇ ਜਾ ਕੇ ਗੁਰੂ ਸਿੱਖ ਦਾ ਪ੍ਰਚਾਰ ਕਰੋ, ਸਤਿਨਾਮ ਦਾ ਉਪਦੇਸ਼ ਦਿਓ। ਜੋ ਬਚਨ ਤੁਸੀਂ ਮੂੰਹੋਂ ਕੱਢੋਗੇ, ਪੂਰਨ ਹੋਣਗੇ।" ਇਹ ਬਚਨ ਸੁਣਦਿਆਂ ਹੀ ਭਾਈ ਗੰਗਾ ਰਾਮ ਨੂੰ ਆਤਮ ਪ੍ਰਕਾਸ਼ ਹੋਇਆ, ਭੂਤ ਭਵਿੱਖਤ ਵਰਤਮਾਨ ਦੀ ਸੋਝੀ ਹੋ ਗਈ। ਸਤਿਗੁਰਾਂ ਦੀ ਆਗਿਆ ਪਾ ਕੇ ਪਾਰਸ ਰੂਪ ਹੋ ਕੇ ਬਠਿੰਡੇ ਪਹੁੰਚਾ ਅਰ ਸਿੱਖੀ ਪ੍ਰਚਾਰ ਕਰਨ ਲੱਗਾ। ਨਗਰ ਦੇ ਲੋਕ ਗੰਗਾ ਰਾਮ ਦੇ ਉਪਦੇਸ਼ ਦੀ ਕਾਰ ਨੂੰ ਦੇਖ ਕੇ ਅਚਰਜ ਰਹਿ ਗਏ। ਥੋੜ੍ਹੇ ਦਿਨਾਂ ਵਿੱਚ ਹੀ ਗੰਗਾ ਰਾਮ ਪ੍ਰਸਿੱਧ ਹੋ ਗਿਆ। ਜੋ ਵੀ ਵਾਕ ਮੂੰਹੋਂ ਕਿਸੇ ਨੂੰ ਕਹਿੰਦਾ, ਉਹ ਠੀਕ ਹੋ ਜਾਂਦਾ। ਲਾਂਭ ਚਾਂਭ ਦੇ ਨਗਰ ਸਭ ਗੰਗਾ ਰਾਮ ਦੇ ਸਿੱਖ ਸੇਵਕ ਬਣ ਗਏ। ਉਸੇ ਨਗਰ ਵਿਖੇ ਦੋ ਭਰਾ ਰਹਿੰਦੇ ਸਨ। ਵੱਡੇ ਦਾ ਨਾਮ ਬਿਧੀ ਚੰਦ। ਛੋਟੇ ਦਾ ਨਾਮ ਸਿਧੀ ਚੰਦ ਸੀ। ਸਿਧੀ ਚੰਦ ਭਾਈ ਗੰਗਾ ਰਾਮ ਦੀ ਮਹਿਮਾ ਨੂੰ ਦੇਖ ਕੇ ਸੇਵਕ ਦਾ ਰੂਪ ਧਾਰ ਕੇ ਸੇਵਾ ਕਰਨ ਲੱਗਾ। ਸੇਵਾ ਕਰਦਿਆਂ ਦਿਨ ਰਾਤ ਇੱਕ ਕਰ ਦਿੱਤਾ। ਜਦ ਕੁਝ ਕੁ ਦਿਨ ਬੀਤ ਗਏ ਤਾਂ ਭਾਈ ਗੰਗਾ ਰਾਮ ਜੀ ਨੇ ਪੁੱਛਿਆ, "ਭਾਈ ਸਿਧੀ ਚੰਦ, ਤੂੰ ਬੜੀ ਸੇਵਾ ਕੀਤੀ ਹੈ, ਹੱਛਾ ਜੋ ਇੱਛਾ ਹੈ ਸੋ ਮੰਗ।" ਸਿਧੀ ਚੰਦ ਨੇ ਆਖਿਆ, "ਮਹਾਰਾਜ, ਆਪ ਕਿਰਪਾ ਕਰੋ ਜੋ ਮੇਰੇ ਘਰ ਪੁੱਤਰ ਬਖ਼ਸ਼ੋ।"
ਭਾਈ ਗੰਗਾ ਰਾਮ ਜੀ ਪ੍ਰਸੰਨ ਹੋ ਕੇ ਬੋਲੇ ਕਿ ਅੱਛਾ, ਸਤਿਗੁਰੂ ਅਰਜਨ ਦੇਵ ਜੀ ਦੇ ਘਰ ਕੀ ਕਮੀ ਹੈ? ਤੇਰੇ ਘਰ ਪੁੱਤਰ ਹੋਵੇਗਾ, ਜੰਮਦਿਆਂ ਹੀ ਜਿਸ ਦੇ ਸਿਰ 'ਤੇ ਸਵਾ ਗਿੱਠ ਲੰਮੇ ਚਿੱਟੇ ਸਫੇਦ ਕੇਸ ਹੋਣਗੇ। ਜੰਮਦਿਆਂ ਹੀ ਤੁਹਾਨੂੰ ਅਚਰਜਤਾ ਦਿਖਾਵੇਗਾ ਅਰ ਸ਼ਕਤੀਵਾਨ ਹੋਵੇਗਾ। ਸਿੱਧੀ ਪ੍ਰਾਪਤ ਕਰਕੇ ਲੋਕਾਂ ਨੂੰ ਸੱਚੇ ਮਾਰਗ ਵੱਲ ਲਾਵੇਗਾ। ਲੋਕਾਂ ਦੀਆਂ ਮੁਰਾਦਾਂ ਪੂਰੀਆਂ ਕਰਨ ਵਾਲਾ ਹੋਵੇਗਾ। ਇਸੇ ਤਰ੍ਹਾਂ ਦਾ ਵਰ ਸੁਣ ਕੇ ਸਿਧੀ ਚੰਦ ਪ੍ਰਸੰਨ ਹੋ ਗਿਆ ਅਰ ਨਮਸਕਾਰ ਕੀਤੀ। ਸਾਲ ਬਾਅਦ ਪੁੱਤਰ ਪੈਦਾ ਹੋਇਆ। ਵਰ ਦੇ ਅਨੁਸਾਰ ਹੀ ਚਿੱਟੇ ਕੇਸ ਸਵਾ ਗਿੱਠ ਲੰਬੇ ਸਿਰ 'ਤੇ ਦੇਖੇ। ਸਿਧੀ ਚੰਦ ਨੇ ਪੁੱਤਰ ਨੂੰ ਨਾਲ ਲੈ ਕੇ ਗੰਗਾ ਰਾਮ ਜੀ ਅੱਗੇ ਆ ਮੱਥਾ ਟੇਕਿਆ। ਭਾਈ ਜੀ ਨੇ ਬਾਲਕ ਦਾ ਨਾਮ ਮੂਲ ਚੰਦ ਰੱਖਿਆ, ਜੋ ਕਰਾਮਾਤ ਵਾਲਾ ਅਰ ਮੰਨਿਆ ਪਰਮੰਨਿਆ ਹੋਇਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।